ਪਿਛਲੇ ਕੁਝ ਮਹੀਨਿਆਂ ਤੋਂ ਇਹ ਚਰਚਾ ਦਾ ਵਿਸ਼ਾ ਬਣਿਆ, ਜਦੋਂ ਭਾਈ ਹਰਦੀਪ ਸਿੰਘ ਨਿੱਜਰ ਤੋਂ ਬਾਅਦ, ਉਹਨਾਂ ਦੀ ਸ਼ਹਾਦਤ ਤੋਂ ਬਾਅਦ ਗੁਰਪਤਵੰਤ ਸਿੰਘ ਪੰਨੂ ਦੇ ਕੇਸ ਦੇ ਵਿੱਚ ਉਹਨਾਂ ਨੂੰ ਅਸੈਸੀਨੇਸ਼ਨ ਕਰਨ ਦੇ ਲਈ ਇੱਕ ਇੰਡੀਅਨ ਅਫੀਸ਼ੀਅਲ ਨੂੰ ਗ੍ਰਿਫਤਾਰ ਕੀਤਾ ਗਿਆ ਜਾਂ ਇੱਕ ਇੰਡੀਅਨ ਸਿਟੀਜ਼ਨ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹੜਾ ਸੋ ਕਾਲਡ ਉਹਦੇ ਬਿਆਨਾਂ ਦੇ ਮੁਤਾਬਕ ਕਿਸੇ ਇੰਡੀਅਨ ਅਫੀਸ਼ੀਅਲ ਦੇ ਟੱਚ ਦੇ ਵਿੱਚ ਸੀ। ਸੋ ਉਹ ਸਾਰਾ ਕੇਸ ਨੇ ਹੁਣ ਇੱਕ ਨਵਾਂ ਮੋੜ ਲਿਆ ਹੈ, ਜਦੋਂ ਅਮਰੀਕਾ ਦੀ ਇੱਕ ਅਦਾਲਤ ਵੱਲੋਂ ਇੰਡੀਆ ਦੇ ਕੁਝ ਹਾਈ ਅਫੀਸ਼ੀਅਲਸ ਨੂੰ ਸੰਮਨ ਜਾਰੀ ਹੋਏ ਨੇ, ਜਿਹਦੇ ਵਿੱਚ ਅਜੀਤ ਡੋਵਾਲ ਦਾ ਨਾਮ ਵੀ ਆਇਆ ਔਰ ਜਿਹੜਾ ਸਾਮੰਤ ਗੋਇਲ ਜਦੋਂ ਉਹਦਾ ਰਾਅ ਦਾ ਚੀਫ ਸੀਗਾ, ਉਹਦਾ ਨਾਮ ਵੀ ਆਇਆ। ਸੋ ਉਹ ਸੰਮਨ ਜਾਰੀ ਹੋਏ ਨੇ। ਅਸੀਂ ਸਮਝਦੇ ਹਾਂ ਕਿ ਇੱਕ ਤੇ ਇਹਨੂੰ ਦੋ ਪੱਖ ਤੋਂ ਵੇਖਣਾ ਚਾਹੀਦਾ। ਪਹਿਲਾ ਕਿ ਅਮਰੀਕਾ ਦੀ ਜਿਹੜੀ ਜੁਡੀਸ਼ਰੀ ਆ, ਉਹ ਆਪਣੇ ਸਿਟੀਜ਼ਨ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਕੰਮ ਕਰਦੀ ਆ ਔਰ ਜੇ ਕਿਸੇ ਨੂੰ ਉੱਥੇ ਜਾਨ ਦਾ ਖਤਰਾ ਹੈ ਤੇ ਉਹਦੇ ਲਈ ਉਹ ਕਿਸੇ ਇੱਕ ਮੁਲਕ ਦਾ ਵਿੱਚ ਉਸ ਇਨਸਾਨ ਦਾ ਕੀ ਰੁਤਬਾ ਆ, ਇਹ ਵੇਖ ਕੇ ਕੇਸ ਦਰਜ ਨਹੀਂ ਕਰਦੀ। ਸੋ ਉਹ ਕੇਸ ਦਰਜ ਹੋਏ ਨੇ, ਉਹਨਾਂ ਨੂੰ ਸੰਮਨ ਆਏ ਨੇ ਔਰ ਉਹਦੇ ਆਲੇ ਦੁਆਲੇ ਹੁਣ ਸਿੱਖਾਂ ਦੀ ਜਿਹੜੀ ਪੋਲੀਟਿਕਸ ਆ, ਉਹ ਚੱਲਦੀ।
ਭਾਰਤ ਵੱਲੋਂ ਉਹਨਾਂ ਸਮਨਾਂ ਨੂੰ ਬੇਵਾਜਬ ਦੱਸਿਆ ਜਾ ਰਿਹਾ ਭਾਰਤ।
ਵੇਖੋ, ਇਹਨਾਂ 'ਤੇ ਤਾਂ ਕੋਈ ਵੀ ਐਲੀਗੇਸ਼ਨ ਲੱਗਦਾ ਜਦੋਂ ਤੇ ਇਹ ਉਹਨੂੰ ਬੇਵਾਜਬ ਦੱਸ ਦਿੰਦੇ। ਜਦੋਂ ਭਾਈ ਹਰਦੀਪ ਸਿੰਘ ਨਿੱਜਰ ਦੀ ਅਸੈਸੀਨੇਸ਼ਨ ਹੋਈ ਤੇ ਉਹਨੂੰ ਵੀ ਇਹਨਾਂ ਬੇਵਾਜਬ ਦੱਸਿਆ। ਜਿੱਦਣ ਪੰਨੂ ਵਾਲਾ ਕੇਸ ਆਇਆ, ਇਹਨਾਂ ਪਹਿਲੇ ਦਿਨ ਇਹੋ ਕਿਹਾ ਜੀ ਇੱਦਾਂ ਦੀ ਕੋਈ ਗੱਲ ਨਹੀਂ। ਫਿਰ ਨਿਖਿਲ ਗੁਪਤਾ ਦਾ ਫੜੇ ਜਾਣਾ, ਜਿਸ ਤਰੀਕੇ ਦੇ ਨਾਲ ਟਰੂਡੋ ਵੱਲੋਂ ਬੋਲਿਆ ਗਿਆ ਪਾਰਲੀਮੈਂਟ ਦੇ ਵਿੱਚ ਔਰ ਬਾਕੀ ਜਿਹੜੀਆਂ ਅਜੇ ਅੰਡਰ ਦੀ ਕਰੰਟ ਜਿਹੜੀਆਂ ਗੱਲਾਂ ਨੇ, ਉਹ ਮੈਂ ਅਜੇ ਨਹੀਂ ਕਰਨਾ ਚਾਹੁੰਦਾ। ਸੋ ਉਹਦੇ ਵਿੱਚ ਕਿਤੇ ਨਾ ਕਿਤੇ ਤੇ ਇੰਡੀਆ ਜਿਹੜਾ ਆ, ਉਹ ਝੁਕਦਾ ਆ ਦਿਖਾਈ ਦੇ ਰਿਹਾ ਆ। ਸੋ ਇਹ ਕੋਈ ਜੇ
ਇਸ ਤੋਂ ਬਾਅਦ ਜਿਹੜੀ ਐਨਆਈਏ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ।
ਹਾਂ, ਇਹ ਇੰਡੀਆ ਦੀ ਵੇਖੋ, ਇਹ ਵੀ ਇੱਕ ਬੁਖਲਾਹਟ ਆ ਔਰ ਇੱਕ ਉਸ ਗੱਲ 'ਤੇ ਮੋਹਰ ਲਾਉਂਦੀ ਹੈ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਵੀ ਉਹ ਕਹਿੰਦੇ ਵੀ ਬੇਬੁਨਿਆਦ ਆ। ਪਰਸੋਂ ਅਦਾਲਤ ਵੱਲੋਂ ਸੰਮਨ ਜਾਰੀ ਹੁੰਦੇ ਨੇ, ਕੱਲ੍ਹ ਪੰਨੂ ਦੇ ਨਾਲ ਜਾਂ ਉਹਦੀ ਜਥੇਬੰਦੀ ਦੇ ਨਾਲ ਸੰਬੰਧਿਤ ਜਿਹੜੇ ਵੀ ਸੋਸ਼ਲ ਮੀਡੀਆ 'ਤੇ ਕੰਮ ਕਰਦੇ ਨੇ, ਉਹ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਉਹਨਾਂ ਦੇ ਘਰਾਂ ਦੇ ਉੱਤੇ ਰੇਡ ਕੀਤੀ ਜਾਂਦੀ ਹੈ। ਸੋ ਇਹ ਕੀ ਹੈ? ਜੇ ਤੁਸੀਂ ਇੰਨੇ ਸੱਚੇ ਹੋ ਜਾਂ ਇੰਨੇ ਹੀ ਤੁਹਾਨੂੰ ਲੱਗਦਾ ਤੁਸੀਂ ਕੁਝ ਨਹੀਂ ਕੀਤਾ, ਤਾਂ ਫਿਰ ਉਹਦੀ ਪਾਰਟੀ ਜਾਂ ਉਹਦੇ ਬੰਦਿਆਂ ਨੂੰ ਕਿਉਂ ਇਸ ਤਰੀਕੇ ਦੇ ਨਾਲ ਹਰਾਸ ਕੀਤਾ ਜਾ ਰਿਹਾ? ਸੋ ਇਹਨਾਂ ਦੀ ਇੰਡੀਆ ਦੀ ਬੁਖਲਾਹਟ ਹੈ।
ਕੀ ਅਪੀਲ ਕਰਦੇ ਹੋ ਪੰਜਾਬ ਵਾਸੀਆਂ ਨੂੰ, ਸਿੱਖਾਂ ਨੂੰ ਕੀ ਅਪੀਲ ਕਰਦੇ?
ਸਿੱਖ ਆਪਣਾ ਨਿਸ਼ਾਨਾ ਸਾਫ਼ ਰੱਖਣ, ਆਪਣੇ ਸੰਘਰਸ਼ ਨੂੰ ਸਮਝਣ ਤੇ ਸੰਘਰਸ਼ ਦੇ ਰਾਹ ਪੈਣ।